ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ, ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਪੋਰਟ ਜ਼ਰੂਰ ਕਰਨਾ ਜੀ। ਬਾਕੀ ਜੀ ਆਪਾਂ ਬਣਾ ਰਹੇ ਹਾਂ ਅੱਜ kheer pude ਤੇ ਮੈਂ ਇੱਥੇ ਰੱਖੀ ਆ ਹੁਣ ਖੀਰ ਬਣਨੀ। ਪਹਿਲਾਂ ਮੈਂ ਦੁੱਧ ਪਾਇਆ ਸੀਗਾ ਤੇ ਹੁਣ ਮੈਂ ਆਹ ਜਿਹੜੇ ਡੋਂਗਾ ਇਹਦੇ ਵਿੱਚ ਪਾਏ ਹੋਏ ਸੀ ਚੌਲ, ਧੋ ਕੇ ਰੱਖੇ ਹੋਏ ਸੀ ਮੇਰੇ ਪਹਿਲਾਂ ਹੀ, ਤੇ ਮੈਂ ਉਹ ਵੀ ਵਿੱਚ ਪਾ ਦਿੱਤੇ ਆ। ਤੇ ਅੱਜ ਆਪਾਂ ਖੁੱਲ੍ਹੇ ਭਾਂਡੇ 'ਚ ਜੀ ਖੀਰ ਬਣਾ ਰਹੇ ਹਾਂ। ਵੈਸੇ ਆਪਾਂ ਦਸਵੀਂ ਦਾ ਮੱਥਾ ਟੇਕਣਾ ਹੁੰਦਾ, ਸੁੱਚ ਖੋਲ੍ਹਣੀ ਹੁੰਦੀ ਆ, ਉਦੋਂ ਮੈਂ ਚੌਲਾਂ ਨੂੰ ਅਲੱਗ ਤੋਂ ਪਹਿਲਾਂ ਸਟੀਮ ਲਗਾ ਕੇ ਫਿਰ ਯਾਨੀ ਕਿ ਉਹਦਾ ਜਿਹੜਾ ਚੌਲਾਂ ਦੇ ਵਿੱਚੋਂ ਪਿੱਸ ਜਿਹੀ ਹੁੰਦੀ ਆ ਉਹਨੂੰ ਕੱਢ ਕੇ ਫਿਰ ਉਹਦੇ ਵਿੱਚ ਦੁੱਧ ਪਾਉਂਦੇ ਹੁੰਦੇ ਆ। ਤੇ ਮੈਂ ਕਿਹਾ ਚਲੋ ਪਰ ਅੱਜ ਆਪਾਂ ਇੱਦਾਂ ਹੀ ਬਣਾਉਣੇ ਆ। ਹੁਣ ਮੈਂ ਇੱਥੇ ਇਹਦੇ ਵਿੱਚ ਪਾਈਆਂ ਜੀ ਦਾਖਾਂ, ਦਾਖਾਂ ਵੀ ਮੈਂ ਧੋ ਕੇ ਰੱਖੀਆਂ ਹੋਈਆਂ ਸੀਗੀਆਂ ਤੇ ਮੈਂ ਨਾਲ ਹੀ ਇੱਥੇ ਪਾ ਦਿੰਦੀ ਹੁੰਦੀ ਹਾਂ, ਫਿਰ ਵਧੀਆ ਫੁੱਲ ਜਾਂਦੀਆਂ ਜੀ, ਨਹੀਂ ਤਾਂ ਫਿਰ ਵਧੀਆ ਫੁੱਲਦੀਆਂ ਨਹੀਂ ਹੈਗੀਆਂ। ਆਹ ਮੈਂ ਇੱਥੇ ਕੱਢ ਰਹੀ ਸੀ ਜੀ ਬਦਾਮ, ਕਿਉਂਕਿ ਆਪਣੇ ਜਿਹੜੇ ਬਦਾਮ ਸੀ ਉਹ ਸਾਰੇ ਪੀਸ ਲਏ ਸੀ ਅਰਮਾਨ ਵਾਸਤੇ, ਤੇ ਫਿਰ ਮੈਂ ਥੋੜ੍ਹੇ ਜਿਹੇ ਖੀਰ ਵਾਸਤੇ ਬਦਾਮ ਇੱਥੇ ਮੰਗਾਏ ਸੀ ਅਰਮਾਨ ਤੋਂ, ਦੁਕਾਨ ਤੋਂ, ਕਿਉਂਕਿ ਸੁੱਕੇ ਮੇਵਿਆਂ ਤੋਂ ਬਿਨਾਂ ਹੈ ਨਾ ਜੀ ਖੀਰ ਹੈ ਜਿਹੜੇ ਉਹ ਤਾਂ ਵਧੀਆ ਨਹੀਂ ਬਣਦੀ, ਇਕੱਲੀ ਖੀਰ ਖਾਣ ਨੂੰ ਚੰਗੀ ਨਹੀਂ ਲੱਗਦੀ ਜਦ ਤੱਕ ਉਹਦੇ ਵਿੱਚ ਬਦਾਮ ਅਤੇ ਦਾਖਾਂ ਨਾ ਹੋਣ ਅਤੇ ਵਿੱਚ ਆਪਾਂ ਇਲਾਇਚੀ ਨਾ ਪਾਈਏ। ਅਤੇ ਇੱਥੇ ਮੈਂ ਹੁਣ ਹਰੀ ਇਲਾਇਚੀ ਦੇਖ ਰਹੀ ਸੀ, ਨੀਚੇ ਰੱਖਿਆ ਹੋਇਆ ਜੀ ਰਾਸ਼ਨ ਆਪਾਂ, ਜਿਹੜਾ ਚੀਨੀ ਵਾਲਾ ਵੱਡਾ ਢੋਲ ਆ ਉਹਦੇ ਵਿੱਚ ਹੀ ਜੀ ਆਪਾਂ ਵਾਧੂ ਦਾ ਜਿਹੜਾ ਰਾਸ਼ਨ ਉਹਦੇ ਵਿੱਚ ਰੱਖ ਦਿੰਦੇ ਹੁੰਦੇ ਹਾਂ, ਜਿੰਨਾ ਕੁ ਲੋੜ ਹੁੰਦੀ ਹੈ ਡੱਬਿਆਂ ਵਿੱਚ ਪਾ ਲੈਂਦੇ ਹਾਂ। ਜਦੋਂ ਡੱਬੇ ਖਾਲੀ ਹੋ ਜਾਂਦੇ ਆ ਫਿਰ ਆਪਾਂ ਡੱਬਿਆਂ ਦੇ ਵਿੱਚ ਰਾਸ਼ਨ ਪਾ ਲੈਂਦੇ ਹਾਂ। ਅਤੇ ਤਾਂ ਕਰਕੇ ਫਿਰ ਮੈਂ ਇੱਥੇ ਨੀਚੋਂ ਇਹਨੂੰ ਦੇਖ ਰਹੀ ਸੀਗੀ, ਮੈਂ ਕਿਹਾ ਚਲੋ ਹਰੀਆਂ ਇਲਾਇਚੀਆਂ ਵੀ ਵਿੱਚ ਹੀ ਪਾ ਦੇਵਾਂ, ਕਿਉਂਕਿ ਫਿਰ ਜੇ ਪਹਿਲਾਂ ਹੀ ਆਪਾਂ ਹਰੀਆਂ ਇਲਾਇਚੀਆਂ ਪਾਵਾਂਗੇ ਜੀ ਤੁਹਾਨੂੰ ਪਤਾ ਹੀ ਫੇਰ ਹੀ ਉਹਦਾ ਉਹ ਸਵਾਦ ਆਉਂਦਾ ਹੈ ਨਾ, ਨਹੀਂ ਤਾਂ ਫਿਰ ਉਹ ਫਲੇਵਰ ਜਿਹਾ ਨਹੀਂ ਆਉਂਦਾ ਹੈਗਾ। ਅਤੇ ਮੈਂ ਇੱਥੇ ਹੱਥਾਂ ਨਾਲ ਤੋੜ ਕੇ ਪਾ ਰਹੀ ਹਾਂ ਜੀ, ਕਿਉਂਕਿ ਆਪਣੇ ਮਾਮਜਸਤਾ ਜਿਹੜਾ ਉਹ ਐਲੂਮੀਨੀਅਮ ਦਾ ਸੀਗਾ ਉਹ ਬਹੁਤ ਕਾਲਾ ਜਿਹਾ ਹੋ ਗਿਆ, ਅਤੇ ਹੁਣ ਆਪਾਂ ਮਾਰਬਲ ਦਾ ਜਿਹੜਾ ਪੱਥਰ ਦਾ ਹੁੰਦਾ ਮੰਗਾਵਾਂਗੇ, ਪਰ ਹਾਲੀ ਨਹੀਂ, ਠਹਿਰ ਕੇ ਮੰਗਾਵਾਂਗੇ ਦੀਵਾਲੀ ਦੇ ਟਾਈਮ 'ਤੇ, ਉਦੋਂ ਪਹਿਲਾਂ ਨਹੀਂ ਮੰਗਾਉਂਦੇ ਆਪਾਂ। ਸੋ ਤਾਂ ਕਰਕੇ ਮੈਂ ਇੱਥੇ ਹੱਥਾਂ ਨਾਲ ਹੀ ਤੋੜ ਹਾਂਜੀ, ਲਓ ਜੀ, ਹੁਣ ਇੱਥੇ ਮੰਮੀ ਬਣਾ ਰਹੇ ਨੇ ਪੂੜੇ ਤੇ ਖੀਰ ਆਪਣੀ ਬਣ ਕੇ ਤਿਆਰ ਹੋ ਹੀ ਗਈ ਸੀ ਜੀ ਪਹਿਲਾਂ, ਤੇ ਖੀਰ ਮੈਂ ਬਣਾ ਲਈ ਸੀ, ਤੁਹਾਡੇ ਨਾਲ ਆਪਾਂ ਸ਼ੇਅਰ ਵੀ ਕੀਤੀ ਆ। ਤੇ ਖੀਰ ਵੀ ਬਹੁਤ ਵਧੀਆ ਬਣ ਗਈ ਸੀ ਜੀ, ਗਾੜ੍ਹੀ ਇੱਕਦਮ। ਤੇ ਬਾਕੀ ਆਪਾਂ ਖੁੱਲ੍ਹਾ ਬਰਤਨ 'ਚ ਹੀ ਬਣਾਈ ਸੀਗੀ ਹੈ ਨਾ, ਜ਼ਿਆਦਾ ਮਤਲਬ ਕਿ ਜਿਵੇਂ ਕੁੱਕਰ ਦੇ ਵਿੱਚ ਆਪਾਂ ਬਣਾਉਂਦੇ ਹੈਗੇ ਤਾਂ ਫਿਰ ਉਹ ਅਲੱਗ ਚੀਜ਼ ਬਣਦੀ ਹੈਗੀ, ਤੇ ਖੁੱਲ੍ਹੀ ਰੱਖ ਕੇ ਬਣਾਉਂਦੇ ਹਾਂ ਤਾਂ ਉਹ ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਨਹੀਂ ਬਹੁਤ ਵਧੀਆ ਬਣਦੀ ਆ, ਘੁਲਦੀ ਆ। ਤੇ ਮੰਮੀ ਹੁਣ ਇੱਥੇ ਬਣਾ ਰਹੇ ਸੀ ਪੂੜੇ ਤੇ ਅਰਮਾਨ ਨੂੰ ਕਿਹਾ ਸੀ ਵੀ ਤੂੰ ਗਰਮ ਗਰਮ ਖਾ ਲਾ, ਤੇ ਗਰਮ ਗਰਮ ਹੀ ਜੀ ਵਧੀਆ ਲੱਗਦੇ ਨੇ ਵੈਸੇ ਇਹ, ਪਰ ਆਪਣੇ ਥੋੜ੍ਹੇ ਜਿਹੇ ਕੰਮ ਸੀਗੇ ਤੇ ਮੇਰੇ ਹਸਬੈਂਡ ਵੀ ਧਾਰਾਂ ਕੱਢ ਰਹੇ ਸੀ, ਫਿਰ ਉਹਦਾ ਕਰਕੇ ਤਾਂ ਕਰਕੇ ਅਰਮਾਨ ਨੂੰ ਕਿਹਾ ਵੀ ਨਾਲੇ ਤੂੰ ਖਾ ਕੇ ਦੱਸ ਦੇ ਵੀ ਕਿੱਦਾਂ ਬਣੇ ਨੇ। ਲਓ ਜੀ, ਇੱਥੇ ਹੁਣ ਅਰਮਾਨ ਖਾ ਰਿਹਾ ਹੈਗਾ ਤੇ ਨਾਲੇ ਆਪਾਂ ਨੂੰ ਖਾ ਕੇ ਫਿਰ ਇਹਨੂੰ ਦੱਸਿਆ ਵਧੀਆ ਬਣੇ ਨੇ। ਤੇ ਖੀਰ ਵੀ ਵਧੀਆ ਬਣੀ ਸੀ ਜੀ, ਪੂੜੇ ਵੀ ਆਪਣੇ ਬਹੁਤ ਵਧੀਆ ਬਣੇ ਨੇ। ਵੈਸੇ ਅਸੀਂ ਜ਼ਿਆਦਾ ਤਾਂ ਨਹੀਂ ਬਣਾਉਂਦੇ, ਇਹ ਘੱਟ ਹੀ ਬਣਾਉਂਦੇ ਹਾਂ, ਪਰ kheer pude ਆਪਣਾ ਜਿਹੜਾ ਸੱਭਿਆਚਾਰਕ ਹੈ ਨਾ, ਜੇ ਪੁਰਾਣੇ ਬਜ਼ੁਰਗਾਂ ਦੇ ਖੁਦ ਮੀਂਹ ਪੈਂਦਾ ਉਦੋਂ ਹਮੇਸ਼ਾ ਘਰ ਦੇ ਵਿੱਚ kheer pude ਬਣਦੇ ਹੀ ਬਣਦੇ ਹੁੰਦੇ ਸੀ। ਮੰਮੀ ਹੋਣੀ ਵੀ ਦੱਸਦੇ ਹੁੰਦੇ ਆ, ਕਹਿੰਦੇ ਜਦੋਂ ਵੀ ਮੀਂਹ ਪੈਣਾ ਤੁਹਾਡੀ ਨਾਨੀ ਨੇ ਕਹਿਣਾ ਵੀ ਚਲੋ kheer pude ਬਣਾਉਂਦੇ ਹਾਂ। ਸੋ ਵੱਡੇ ਵੱਡੇ ਪਰਿਵਾਰ ਹੁੰਦੇ ਹੈ ਨਾ, ਅੱਜ ਕੱਲ੍ਹ ਤਾਂ ਛੋਟੇ ਜਿਹੇ ਪਰਿਵਾਰ ਨੇ, ਤਾਂ ਇਕੱਠੇ ਹੋ ਕੇ ਫਿਰ ਬਹਿ ਕੇ ਖਾਣਾ ਤੇ ਪਹਿਲਾਂ ਦੇ ਟਾਈਮ 'ਚ ਹੁੰਦੇ ਸੀ। ਅੱਜ ਦੇ ਟਾਈਮ ਤਾਂ ਜੀ ਇਹ ਚੀਜ਼ਾਂ ਇੱਕ ਤਰ੍ਹਾਂ ਨਾਲ ਅਲੋਪ ਹੀ ਹੁੰਦੀਆਂ ਜਾ ਰਹੀਆਂ। ਬਹੁਤ ਘੱਟ ਫੈਮਲੀਆਂ ਨੇ ਜਿੱਥੇ ਮੇਰੇ ਖਿਆਲ ਦੇ ਵਿੱਚ ਅੱਜ ਦੇ ਟਾਈਮ 'ਚ kheer pude ਬਣਦੇ ਨੇ, ਕਿਉਂਕਿ ਬੱਚੇ ਖਾਂਦੇ ਹੀ ਨਹੀਂ, ਕਹਿੰਦੇ ਨਹੀਂ ਅਸੀਂ ਨਹੀਂ ਖਾਣਾ, ਕਿਉਂਕਿ ਬੱਚੇ ਮਿੱਠਾ ਘੱਟ ਖਾ ਕੇ ਖੁਸ਼ ਆ ਨਾ, ਕਰਾਰਾਪਨ ਜ਼ਿਆਦਾ ਖਾ ਕੇ ਖੁਸ਼ ਨੇ, ਤਲੀਆਂ ਫਲੀਆਂ।
ਹਾਂਜੀ, ਲਓ ਜੀ, ਹੁਣ ਵੱਜ ਗਏ ਨੇ 8:06 ਹੋ ਗਏ, ਰਾਤ ਦਾ ਟਾਈਮ ਹੋ ਗਿਆ। ਤੇ ਅੱਜ ਆਪਾਂ ਖਾਧੇ ਸੀਗੇ kheer pude ਬਣਾ ਕੇ, ਤੁਹਾਡੇ ਨਾਲ ਸ਼ੇਅਰ ਕੀਤੇ ਨੇ ਆਪਾਂ। ਤੇ ਹੁਣ ਸਾਰਿਆਂ ਨੇ ਅਸੀਂ ਖਾ ਲਏ ਨੇ ਤੇ ਬਾਕੀ ਘਰ ਦਾ ਕੰਮ ਕੰਪਲੀਟ ਹੋ ਗਿਆ। ਇਹਨਾਂ ਨੇ ਗੱਡੀ ਵਗੈਰਾ ਵੀ ਅੰਦਰ ਲਾਤੀ, ਇੱਧਰ ਆਪਾਂ ਮੱਛਰਦਾਨੀ ਵੀ ਸਿੱਟਤੀ ਹੈ ਪਸ਼ੂਆਂ ਦੀ, ਧੂੰਆਂ ਵਗੈਰਾ ਚੰਗੀ ਤਰ੍ਹਾਂ ਕਰਤਾ ਮੱਛਰਾਂ ਤੋਂ ਪਸ਼ੂਆਂ ਨੂੰ। ਤੇ ਬਾਕੀ ਅਰਮਾਨ ਦੇ ਡੈਡੀ ਗਏ ਨੇ ਹੁਣ ਥੋੜ੍ਹਾ ਖੇਤ ਗੇੜਾ ਮਾਰਨ ਗਏ ਨੇ, ਕਿਉਂਕਿ ਅੱਜ ਦਿਹਾੜੀਏ ਲਾਏ ਹੋਏ ਸੀਗੇ, ਕੱਖ ਵਗੈਰਾ ਕਢਾਏ ਸੀਗੇ, ਉਹ ਕਹਿੰਦੇ ਮੈਂ ਦੇਖ ਆਵਾਂ। ਤੇ ਬਾਕੀ ਅਰਮਾਨ ਬੈਠਾ ਅੰਦਰ ਆਪਦਾ ਸਕੂਲ ਦਾ ਕੰਮ ਕਰ ਰਿਹਾ, ਤੇ ਬਾਕੀ ਮੰਮੀ ਜਿਹੜੇ ਉਹ ਵੀ ਅੰਦਰ ਹੀ ਬੈਠੇ ਨੇ, ਕਿਉਂਕਿ ਆਪਣਾ ਜਿਹੜਾ ਕੰਮ ਆ ਕੰਪਲੀਟ ਆ, ਹੁਣ ਆਪਾਂ ਫ੍ਰੀ ਆ। ਤੇ ਹੁਣ ਮੈਂ ਵੀ ਚੱਲਦੀ ਹਾਂ ਅੰਦਰ, ਤੇ ਅੱਗੇ ਅੰਦਰ ਜਾ ਕੇ ਆਪਾਂ ਜਿਹੜਾ ਵਲੌਗ ਆ ਅੱਗੇ ਕੰਟੀਨਿਊ ਕਰਦੇ ਆ। ਤੇ ਚਲੋ ਜੀ, ਵੀਡੀਓ ਤੇ ਬਣੇ ਰਹੋ, ਵਲੌਗ ਨੂੰ ਪੂਰਾ ਜ਼ਰੂਰ ਦੇਖਿਓ ਜੀ।
ਹਾਂਜੀ, ਲਓ ਜੀ, ਹੁਣ ਮੈਂ ਆ ਗਈ ਹਾਂ ਅੰਦਰ ਤੇ ਆਪਾਂ ਲੱਗੇ ਹਾਂ ਵਲੌਗ ਨੂੰ ਅੱਗੇ ਕੰਟੀਨਿਊ ਕਰਨ। ਸੋ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਇੱਕ ਬਹੁਤ ਹੀ ਸਪੈਸ਼ਲ ਜਿਹੀ ਚੀਜ਼, ਕਿਉਂਕਿ ਆਪਣੀ ਵਿਊਅਰਸ ਦੇ ਜੀ ਕਾਫੀ ਵਾਰ ਕਮੈਂਟ ਆਏ ਸੀ ਵੀ ਸਾਡੇ ਨਾਲ ਤੁਸੀਂ ਸ਼ੇਅਰ ਕਰੋ ਜਿਹੜੇ ਵਾਲ ਆ ਉਹਨਾਂ ਨੂੰ ਚਿੱਟੇ ਤੋਂ ਕਾਲੇ ਕਿਵੇਂ ਕੀਤਾ ਜਾ ਸਕਦਾ। ਸੋ ਤਾਂ ਕਰਕੇ ਆਪਾਂ ਤੁਹਾਡੇ ਲਈ ਅੱਜ ਇਹ ਵੀਡੀਓ ਲੈ ਕੇ ਆਏ ਹਾਂ। ਆਪਾਂ ਤੁਹਾਨੂੰ ਦੱਸਾਂਗੇ ਜੀ ਬਿਨਾਂ ਡਾਈ ਤੋਂ, ਬਿਨਾਂ Mehndi ਤੋਂ, ਬਿਨਾਂ colour ਤੋਂ ਆਪਾਂ ਆਪਣੇ ਵਾਲਾਂ ਨੂੰ Permanently ਹਮੇਸ਼ਾ ਲਈ ਕਾਲਾ ਕਿਵੇਂ ਕਰ ਸਕਦੇ ਹਾਂ।
ਸੋ ਬਹੁਤ ਹੀ ਵਧੀਆ ਵੀਡੀਓ ਹੈ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖ ਲਿਓ, ਸਮਝ ਲਿਓ, ਕਿਤੇ ਇਹ ਨਾ ਹੋਵੇ ਤੁਸੀਂ ਮੇਰੀ ਅੱਧੀ ਗੱਲ ਸੁਣ ਕੇ ਵੀਡੀਓ ਨੂੰ ਬੰਦ ਕਰ ਦਿਓ ਵੀ ਮੈਨੂੰ ਸਮਝ ਆ ਗਿਆ ਵੀ ਮੈਂ ਆਹ ਚੀਜ਼ ਕਰਨੀ ਹੈ, ਤੇ ਫਿਰ ਤੁਸੀਂ ਮਤਲਬ ਕਿ ਕਰ ਲਿਆ ਉਸਦੇ ਉਲਟ, ਤੇ ਫਿਰ ਤੁਹਾਨੂੰ ਅਸਰ ਨਹੀਂ ਮਿਲਣਾ, ਫਿਰ ਤੁਸੀਂ ਕਹੋਗੇ ਵੀ ਸਾਨੂੰ ਇਹਦਾ ਰਿਜ਼ਲਟ ਤਾਂ ਦਿਖਿਆ ਹੀ ਨਹੀਂ। ਸੋ ਤਾਂ ਕਰਕੇ ਵੀਡੀਓ ਨੂੰ ਬਹੁਤ ਸ਼ਾਂਤੀ ਨਾਲ, ਆਰਾਮ ਨਾਲ ਚੰਗੀ ਤਰ੍ਹਾਂ ਦੇਖਿਓ ਤੇ ਸਮਝਿਓ ਤੇ ਫਿਰ ਉਸੇ ਤਰੀਕੇ ਨਾਲ ਫੋਲੋ ਕਰਿਓ, ਫਿਰ ਹੀ ਤੁਹਾਨੂੰ ਉਹਦਾ ਰਿਜ਼ਲਟ ਮਿਲੂਗਾ। ਸੋ ਦੁਬਾਰਾ ਫਿਰ ਮੈਂ ਦੱਸ ਰਹੀ ਹਾਂ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਬਿਨਾਂ ਡਾਈ ਤੋਂ, ਬਿਨਾਂ colour ਤੋਂ, ਬਿਨਾਂ Mehndi ਤੋਂ ਤੁਸੀਂ ਵਾਲਾਂ ਨੂੰ ਹਮੇਸ਼ਾ ਲਈ ਪਰਮਾਨੈਂਟਲੀ ਕਾਲਾ ਕਿਵੇਂ ਕਰਨਾ। ਤੁਸੀਂ ਵਾਲਾਂ ਤੇ ਕੋਈ ਚੀਜ਼ ਨਹੀਂ ਲਾਉਣੀ ਜੀ, ਬਿਨਾਂ ਵਾਲਾਂ ਤੇ ਕੋਈ ਚੀਜ਼ ਲਾਏ ਹੀ ਵਾਲਾਂ ਨੂੰ ਆਪਾਂ ਕਾਲੇ ਕਰਾਂਗੇ। ਸੋ ਇਸੇ ਕਰਕੇ ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖਿਓ। ਤੇ ਬਾਕੀ ਜੀ ਉਹਦੇ ਲਈ ਤੁਹਾਨੂੰ ਚਾਹੀਦਾ ਕੀ ਹੈ? ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਕਿਹੜਾ ਚਾਹੀਦਾ? ਜਿਹੜੀ ਘਰ ਦੀ ਕੱਚੀ ਘਾਣੀ ਦਾ ਤੇਲ ਹੁੰਦਾ ਉਹ ਆਪਾਂ ਨੂੰ ਚਾਹੀਦਾ। ਲੇਕਿਨ ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਵਾਲ ਆ ਉਹ ਚਿੱਟੇ ਆਉਂਦੇ ਕਿਉਂ ਆ। ਜਦੋਂ ਆਪਣੇ ਸਰੀਰ ਦੇ ਵਿੱਚ ਜੀ ਟੌਕਸਿਕ ਵੱਧ ਜਾਂਦਾ ਤੇ ਉਹਦੇ ਨਾਲ ਫਿਰ ਕੀ ਹੁੰਦਾ, ਉਹ ਆਪਣੇ ਜਿਹੜੇ ਵਾਲ ਹੈ, ਸਕਿਨ ਹੈ ਜਾਂ ਆਪਣੇ ਹੈ ਨਾ ਨਹੁੰ ਹੈ ਜਾਂ ਦੰਦ ਹੈ, ਇਹਨਾਂ ਚੀਜ਼ਾਂ 'ਤੇ ਅਸਰ ਕਰਨਾ ਸ਼ੁਰੂ ਕਰਦਾ। ਤੇ ਟੌਕਸਿਕ ਜਿਵੇਂ ਹੁਣ ਕਿਉਂਕਿ ਆਪਣੀ ਜਿਹੜੀ ਅੱਜ ਕੱਲ੍ਹ ਦੀ ਖੁਰਾਕ ਹੈ ਜੀ ਉਹ ਸਹੀ ਨਹੀਂ ਆ। ਖੁਰਾਕ ਸਹੀ ਕਿਵੇਂ ਨਹੀਂ ਆ? ਜਿਹੜੀਆਂ ਚੀਜ਼ਾਂ ਆਪਾਂ ਸਿਹਤਮੰਦ ਦੀਆਂ ਸਮਝ ਕੇ ਖਾ ਰਹੇ ਹਾਂ ਉਹਨਾਂ 'ਚ ਜ਼ਹਿਰ ਹੈ, ਤੇ ਜਿਹੜੀਆਂ ਆਪਾਂ ਮਤਲਬ ਕਿ ਤਲੀਆਂ ਫਲੀਆਂ ਚੀਜ਼ਾਂ ਖਾ ਰਹੇ ਹਾਂ ਉਹ ਵੀ ਆਪਣੇ ਸਰੀਰ ਲਈ ਸਹੀ ਨਹੀਂ ਹੈ, ਠੀਕ ਹੈ। ਸੋ ਉਹਨਾਂ ਨਾਲ ਕੀ ਹੋ ਰਿਹਾ, ਆਪਣੇ ਸਰੀਰ ਦੇ ਅੰਦਰ ਚੰਗੀ ਚੀਜ਼ ਦੀ ਬਜਾਏ ਆਪਣੇ ਅੰਦਰ ਜਿਹੜੇ ਟੌਕਸਿਕ ਆ ਉਹ ਵੱਧ ਰਹੇ ਨੇ। ਟੌਕਸਿਕ ਵਧਣ ਦੇ ਨਾਲ ਹੀ ਜਿਹੜੇ ਵਾਲ ਆ ਉਹ ਚਿੱਟੇ ਹੋਣੇ ਸ਼ੁਰੂ ਹੁੰਦੇ ਨੇ। ਸੋ ਆਪਾਂ ਤੁਹਾਨੂੰ ਉਸੇ ਦਾ ਹੱਲ ਦੱਸਾਂਗੇ ਵੀ ਆਪਾਂ ਨੂੰ ਠੀਕ ਕਿਵੇਂ ਕਰਨਾ। ਸੋ ਤੁਹਾਨੂੰ ਕੀ ਚਾਹੀਦਾ ਉਹਦੇ ਲਈ? ਸਰ੍ਹੋਂ ਦਾ ਕੱਚੀ ਘਾਣੀ ਦਾ ਘਰ ਦਾ ਕੱਢਿਆ ਹੋਇਆ ਪਿਓਰ ਸਰ੍ਹੋਂ ਦਾ ਤੇਲ ਚਾਹੀਦਾ ਜੀ। ਬਾਜ਼ਾਰ ਵਾਲਾ ਤੇਲ ਨਹੀਂ ਲੈਣਾ। ਜੇ ਤੁਸੀਂ ਬਾਜ਼ਾਰ ਵਾਲਾ ਤੇਲ ਲਓਗੇ ਉਹਦੇ ਵਿੱਚ ਬਹੁਤ ਸਾਰੀ ਮਿਲਾਵਟ ਹੁੰਦੀ ਹੈ, ਸੋ ਫਿਰ ਉਹਦਾ ਉਹ ਰਿਜ਼ਲਟ ਨਹੀਂ ਆਉਣਾ। ਜਾਂ ਕਈ ਵਾਰ ਤੁਸੀਂ ਸ਼ਾਇਦ ਸੁਣਿਆ ਹੋਣਾ, ਕਈ ਲੋਕ ਸਰ੍ਹੋਂ ਦੇ ਤੇਲ ਦੀ ਜਗ੍ਹਾ ਨਾਰੀਅਲ ਤੇਲ ਵੀ ਇਸਤੇਮਾਲ ਕਰ ਲੈਂਦੇ ਆ, ਪਰ ਉਹ ਵੀ ਤੁਸੀਂ ਨਹੀਂ ਕਰਨਾ। ਅਗਰ ਤੁਸੀਂ ਬੈਸਟ ਰਿਜ਼ਲਟ ਚਾਹੁੰਦੇ ਹੋ, ਬਹੁਤ ਵਧੀਆ ਰਿਜ਼ਲਟ ਚਾਹੁੰਦੇ ਹੋ, ਤਾਂ ਫਿਰ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕਰਨਾ ਜੀ ਘਰ ਦਾ। ਸੋ ਕਰਨਾ ਕੀ ਹੈ ਜੀ, ਤੁਸੀਂ ਸਰ੍ਹੋਂ ਦੇ ਤੇਲ ਦੀ ਇੱਕ ਘੁੱਟ ਜਿਹੜੀ ਆਪਣੇ ਮੂੰਹ 'ਚ ਪਾ ਲੈਣੀ ਹੈ, ਠੀਕ ਹੈ, ਇੱਕ ਸਿਪ। ਦਿਨ ਦੇ ਵਿੱਚ ਤੁਸੀਂ ਕਿਸੇ ਵੀ ਟਾਈਮ ਇਹ ਚੀਜ਼ ਕਰ ਸਕਦੇ ਹੋ, ਦੁਪਹਿਰੇ, ਸਵੇਰੇ, ਸ਼ਾਮ ਨੂੰ, ਕਿਸੇ ਵੀ ਟਾਈਮ ਕੰਮ ਕਰਦੇ ਹੋਏ, ਕਿਤੇ ਜਾਂਦੇ ਆਉਂਦੇ ਹੋਏ, ਤੁਸੀਂ ਡਰਾਈਵ ਕਰ ਰਹੇ ਹੋ ਤਾਂ ਵੀ ਤੁਸੀਂ ਇਹਨੂੰ ਕਰ ਸਕਦੇ ਹੋ। ਕਰਨਾ ਕੀ ਹੈ, ਮੂੰਹ ਦੇ ਵਿੱਚ ਇੱਕ ਘੁੱਟ ਲੈ ਕੇ ਜੀ ਉਹ ਤੋਂ ਬਾਅਦ ਤੁਸੀਂ ਉਹਦੀ ਕੁਰਲੀ ਕਰਨੀ ਆ ਸਰ੍ਹੋਂ ਦੇ ਤੇਲ ਦੀ। ਕੁਰਲੀ ਕਿਸ ਤਰੀਕੇ ਨਾਲ ਕਰਨੀ ਹੈ, ਜਿਵੇਂ ਆਪਾਂ ਰੋਟੀ ਖਾਣ ਤੋਂ ਬਾਅਦ ਆਪਾਂ ਪਾਣੀ ਪੀ ਕੇ ਕੁਰਲੀ ਨਹੀਂ ਕਰਦੇ, ਠੀਕ ਉਸੇ ਤਰ੍ਹਾਂ ਸਰ੍ਹੋਂ ਦੇ ਤੇਲ ਦੀ ਘੁੱਟ ਭਰ ਕੇ ਉਹਦੀ ਤੁਸੀਂ ਕੁਰਲੀ ਕਰਨੀ ਹੈ।
ਹੁਣ ਉਹ ਕੁਰਲੀ ਕਰਨੀ ਕਿੰਨੀ ਟਾਈਮ ਹੈ? ਸ਼ੁਰੂ ਦੇ ਵਿੱਚ ਦੇਖੋ ਜੀ, ਜਦੋਂ ਦੇਖੋ ਆਪਾਂ 5 ਕੁ ਮਿੰਟ ਵੀ ਅਗਰ ਮੂੰਹ ਦੇ ਵਿੱਚ ਪਾਣੀ ਪਾ ਕੇ ਆਪਾਂ ਕੁਰਲੀ ਕਰਦੇ ਹਾਂ ਤਾਂ ਆਪਣੀ ਆਹ ਚੀਜ਼ ਦੁਖਣ ਲੱਗ ਜਾਂਦੀ ਹੈ, ਹਨਾ। ਸੋ ਆਪਾਂ 5-10 ਮਿੰਟ ਹੀ ਉਹ ਕੁਰਲੀ ਕੰਟੀਨਿਊ ਕਰ ਸਕਦੇ ਹਾਂ ਲਗਾਤਾਰ। ਸੋ ਇਸੇ ਤਰੀਕੇ ਨਾਲ ਸਰ੍ਹੋਂ ਦੇ ਤੇਲ ਦੀ ਤੁਸੀਂ ਜਿਹੜੀ ਸ਼ੁਰੂਆਤ ਕਰਨੀ ਹੈ ਉਹ ਤੁਸੀਂ 10 ਮਿੰਟ ਤੋਂ ਕਰਨੀ ਹੈ। 10 ਮਿੰਟ ਤੁਸੀਂ ਮੰਨ ਲਓ ਹਫ਼ਤਾ ਡੇਢ ਹਫ਼ਤਾ 10 ਤੋਂ 15 ਮਿੰਟ ਕਰੋ। ਉਹਦੇ ਨਾਲ ਕੀ ਹੈ ਜੀ, ਤੁਹਾਡੀ ਆਹ ਚੀਜ਼ ਨੂੰ ਆਦਤ ਪੈ ਜੂਗੀ। ਫਿਰ ਤੁਸੀਂ 10-15 ਮਿੰਟ ਤੋਂ ਵਧਾ ਕੇ 20-25 ਮਿੰਟ ਕਰ ਲੈਣਾ, ਠੀਕ ਹੈ ਜੀ। ਫਿਰ ਤੁਸੀਂ ਹਫ਼ਤਾ ਉਸੇ ਹਿਸਾਬ ਨਾਲ 20-25 ਮਿੰਟ ਤੇ ਰਹਿਣਾ। ਫਿਰ 2 ਹਫ਼ਤੇ ਹੋ ਗਏ ਤੁਹਾਨੂੰ ਕਰਦਿਆਂ ਨੂੰ, ਫਿਰ ਉਸ ਤੋਂ ਬਾਅਦ ਤੁਸੀਂ ਅੱਧੇ ਘੰਟੇ ਤੇ ਆ ਜਾਣਾ, ਠੀਕ ਹੈ ਜੀ। ਇੱਦਾਂ ਕਰ ਕਰਕੇ ਤੁਸੀਂ ਆਪਦਾ ਜਿਹੜਾ ਟਾਈਮ ਵਧਾਉਣਾ। ਜੇ ਤੁਸੀਂ ਸੋਚੋਗੇ ਪਹਿਲੀ ਵਾਰ ਹੀ ਤੁਸੀਂ ਪੂਰੇ ਟਾਈਮ 'ਤੇ ਕਰ ਲਓਗੇ ਤਾਂ ਉਹ ਔਖਾ ਹੈ, ਕਿਉਂਕਿ ਫਿਰ ਆਹ ਚੀਜ਼ ਆਪਣੀ ਥੱਕ ਜਾਂਦੀ ਹੈ। ਜਿਵੇਂ ਹੁਣ ਆਪਣਾ ਸਰੀਰ ਹੁੰਦਾ ਜੀ, ਆਪਾਂ ਮੰਨ ਲਓ ਮਹੀਨੇ ਡੇਢ ਮਹੀਨੇ ਬਾਅਦ ਕੋਈ ਕੰਮ ਕਰ ਰਹੇ ਹਾਂ ਬਹੁਤ ਜ਼ਿਆਦਾ ਹੈਵੀ, ਬਹੁਤ ਜ਼ਿਆਦਾ ਥੱਕਣ ਵਾਲਾ, ਹੈ ਨਾ, ਤਾਂ ਫਿਰ ਉਦੋਂ ਬਾਅਦ ਆਪਣਾ ਸਰੀਰ ਥੱਕ ਜਾਂਦਾ, ਆਪਣੇ ਸਰੀਰ 'ਚ ਦਰਦ ਹੁੰਦਾ। ਪਰ ਜੇ ਆਪਾਂ ਉਹੀ ਕੰਮ ਰੋਜ਼ ਕਰਦੇ ਹਾਂ, ਉਨੇ ਭਾਰ ਵਾਲਾ, ਉਨੇ ਜ਼ੋਰ ਵਾਲਾ, ਤਾਂ ਫਿਰ ਆਪਣਾ ਸਰੀਰ ਉਸ ਚੀਜ਼ ਦਾ ਆਦੀ ਬਣ ਜਾਂਦਾ, ਆਪਣੇ ਸਰੀਰ ਨੂੰ ਆਦਤ ਪੈ ਜਾਂਦੀ ਹੈ। ਉਸੇ ਤਰੀਕੇ ਨਾਲ ਜਦੋਂ ਤੁਸੀਂ ਕੁਰਲੀ ਤੁਸੀਂ ਹੌਲੀ ਹੌਲੀ ਟਾਈਮ ਵਧਾਉਂਦੇ ਜਾਓਗੇ, ਤੁਹਾਡੇ ਮੂੰਹ ਨੂੰ ਉਸ ਚੀਜ਼ ਦੀ ਆਦਤ ਪੈ ਜਾਣੀ ਆ ਅਤੇ ਫਿਰ ਤੁਹਾਨੂੰ ਬਾਅਦ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ। ਤੁਸੀਂ ਕਰਨੀ ਵੈਸੇ ਕਿੰਨਾ ਟਾਈਮ ਆ, 45 ਮਿੰਟ ਡੇਲੀ ਕਰਨੀ ਆ। ਤੁਸੀਂ ਆਪਦਾ ਟਾਈਮ ਹੌਲੀ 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 ਵਧਾਉਂਦੇ ਹੋਏ 45 ਮਿੰਟ ਤੱਕ ਲੈ ਕੇ ਜਾਣਾ ਅਤੇ ਤੁਸੀਂ ਉਹ ਚਾਹੇ ਮਹੀਨੇ 'ਚ ਲੈ ਜਾਓ, ਚਾਹੇ ਡੇਢ ਮਹੀਨੇ 'ਚ ਲੈ ਜਾਓ, ਹੌਲੀ ਹੌਲੀ ਟਾਈਮ ਵਧਾਉਂਦੇ ਜਾਇਓ। 45 ਮਿੰਟ ਤੋਂ ਬਾਅਦ ਜਿਹੜੀ ਕੁਰਲੀ ਤੁਸੀਂ ਕਰੀ ਆ, ਉਸ ਜਿਹੜਾ ਤੇਲ ਆ ਉਹ ਤੁਸੀਂ ਬਾਹਰ ਥੁੱਕ ਦੇਣਾ। ਉਹ ਤੋਂ ਬਾਅਦ ਤੁਸੀਂ ਪਾਣੀ ਦੀ ਕੁਰਲੀ, ਸਾਫ਼ ਪਾਣੀ ਦੀ ਕੁਰਲੀ ਕਰ ਲੈਣੀ ਆ, ਠੀਕ ਹੈ ਜੀ। ਉਹਦੇ ਨਾਲ ਕੀ ਹੋਊਗਾ, ਜਿਹੜੇ ਤੁਹਾਡੇ ਸਰੀਰ ਦੇ ਟੌਕਸਿਕ ਨੇ, ਠੀਕ ਹੈ ਜੀ, ਉਹ ਤੁਹਾਡੇ ਸਾਰੇ ਉਸ ਤੇਲ ਦੇ ਅੰਦਰ ਚਲੇ ਜਾਣਗੇ। ਅਤੇ ਇਹਦਾ ਫਾਇਦਾ ਸਿਰਫ ਤੁਹਾਡੇ ਵਾਲਾਂ 'ਤੇ ਨਹੀਂ ਹੋਊਗਾ, ਇਹਦਾ ਫਾਇਦਾ ਤੁਹਾਡੇ ਵਾਲਾਂ 'ਤੇ ਵੀ ਹੋਊਗਾ, ਤੁਹਾਡੇ ਚਿਹਰੇ 'ਤੇ ਵੀ ਹੋਊਗਾ। ਤੁਸੀਂ ਆਪ ਮਹਿਸੂਸ ਕਰੋਗੇ ਤੁਹਾਡੇ ਚਿਹਰੇ 'ਤੇ ਵੀ ਚਮਕ ਆ ਜਾਊਗੀ, ਤੁਹਾਡੇ ਮਤਲਬ ਕਿ ਬਿਮਾਰੀਆਂ ਜਿਹੜੀਆਂ ਹੋਰ ਬਿਮਾਰੀਆਂ ਉਹ ਵੀ ਠੀਕ ਹੋ ਜਾਣਗੀਆਂ। ਗੋਡਿਆਂ ਦਾ ਦਰਦ ਹੋ ਗਿਆ, ਠੀਕ ਹੈ ਜੀ, ਉਹ ਪ੍ਰੋਬਲਮਸ ਵੀ ਤੁਹਾਡੀਆਂ ਜੋੜਾਂ ਦਰਦ ਵਗੈਰਾ ਉਹ ਵੀ ਠੀਕ ਹੋਣ ਲੱਗ ਜਾਣਗੀਆਂ, ਤੁਸੀਂ ਆਪ ਨੋਟਿਸ ਕਰੋਗੇ। ਤੁਸੀਂ ਕਰਨਾ ਕਿੰਨਾ ਟਾਈਮ ਹੈ, 45 ਮਿੰਟ ਡੇਲੀ ਕਰਨੀ ਆ। ਕਿੰਨੇ ਟਾਈਮ ਤੱਕ ਕਰਨਾ ਹੈ? ਤੁਸੀਂ ਘੱਟ ਤੋਂ ਘੱਟ ਇਸ ਚੀਜ਼ ਨੂੰ 6 ਤੋਂ 7 ਮਹੀਨੇ ਲਗਾਤਾਰ ਕਰਨਾ ਹੈ। ਇਹ ਨਹੀਂ ਵੀ ਅੱਜ ਕੀਤਾ, 2 ਦਿਨ ਨਹੀਂ ਕੀਤਾ, ਫਿਰ 2 ਦਿਨ ਕਰਕੇ 4 ਦਿਨ ਨਹੀਂ ਕੀਤਾ, ਇੱਦਾਂ ਨਹੀਂ। ਹਰ ਰੋਜ਼ ਤੁਸੀਂ ਸਰ੍ਹੋਂ ਦੇ ਤੇਲ ਦੀ ਕੁਰਲੀ ਕਰਨੀ ਕਰਨੀ ਹੈ। ਦਿਨ 'ਚ ਕੋਈ ਵੀ ਟਾਈਮ ਤੁਸੀਂ ਚੁਣ ਲਓ, ਕਿਸੇ ਵੀ ਟਾਈਮ ਤੁਸੀਂ ਕੁਰਲੀ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਵੀ ਸਵੇਰੇ ਕਰਨੀ ਹੈ ਜਾਂ ਸ਼ਾਮ ਨੂੰ ਕਰਨੀ। ਅਗਰ ਸਵੇਰੇ ਕਰ ਲੈਂਦੇ ਹੋ ਤਾਂ ਬਹੁਤ ਵਧੀਆ ਜਦੋਂ ਤੁਸੀਂ ਉੱਠਦੇ ਹੋ, ਪਰ ਅਗਰ ਉਦੋਂ ਵੀ ਨਹੀਂ ਕਰ ਸਕਦੇ ਤਾਂ ਦਿਨ ਦੇ ਟਾਈਮ ਕਿਸੇ ਵੀ ਟਾਈਮ ਕਰ ਲਓ। ਲੇਕਿਨ ਕਰਨੀ ਸਰ੍ਹੋਂ ਦਾ ਜਿਹੜਾ ਪਿਓਰ ਤੇਲ ਘਰ ਦਾ ਜੀ ਉਹਦੀ ਹੀ ਹੈ। ਕਈ ਵੀਡੀਓਜ਼ ਤੁਸੀਂ ਇੱਦਾਂ ਦੀ ਵੀ ਦੇਖੋਗੇ ਵੀ ਨਾਰੀਅਲ ਦੇ ਤੇਲ ਨਾਲ ਵੀ ਸ਼ੇਅਰ ਕੀਤੀਆਂ ਹੋਈਆਂ ਵੀ ਤੁਸੀਂ ਨਾਰੀਅਲ ਦੇ ਤੇਲ ਨਾਲ ਕਰ ਸਕਦੇ ਹੋ।
ਪਰ ਜਿਹੜਾ ਨਾਰੀਅਲ ਦਾ ਤੇਲ ਹੈ ਜੀ, ਉਹਦਾ ਰਿਜ਼ਲਟ ਓਨਾ ਨਹੀਂ ਆਉਂਦਾ ਜਿੰਨਾ ਸਰ੍ਹੋਂ ਦਾ ਤੇਲ ਦਾ ਰਿਜ਼ਲਟ ਆਉਂਦਾ। ਹੁਣ ਕਈ ਵਾਰੀ ਇਹ ਵੀ ਆਪਾਂ ਸੋਚਦੇ ਹਾਂ ਵੀ ਸਰ੍ਹੋਂ ਦੇ ਤੇਲ ਦੀ ਘੁੱਟ ਭਰ ਕੇ ਕੁਰਲੀ ਕਰਨੀ ਔਖੀ ਹੈ, ਕਿਉਂਕਿ ਉਹਦਾ ਟੇਸਟ ਅਜੀਬ ਜਿਹਾ ਹੁੰਦਾ। ਦੇਖੋ ਜੀ, ਕੁਛ ਪਾਉਣ ਲਈ ਕੁਛ ਖੋਹਣਾ ਪੈਂਦਾ। ਹੁਣ ਕੌੜ ਤੁੰਮਾ ਜਿਹੜਾ ਹੁੰਦਾ, ਉਹਦਾ ਦੇਖੋ ਕਿੰਨਾ ਕੌੜਾ ਹੁੰਦਾ, ਉਹਨੂੰ ਆਪਾਂ ਨੋਰਮਲ ਖਾ ਨਹੀਂ ਸਕਦੇ, ਪਰ ਉਹਦੇ ਵਿੱਚ ਗੁਣ ਕਿੰਨੇ ਹੁੰਦੇ, ਉਹ ਗੁਣਾਂ ਦਾ ਭਰਪੂਰ ਹੁੰਦਾ, ਗੁਣਾਂ ਨਾਲ ਭਰਿਆ ਹੋਇਆ ਹੁੰਦਾ। ਠੀਕ ਹੈ ਜੀ, ਤੇ ਗੁਣਾਂ ਨਾਲ ਭਰਿਆ ਹੋਇਆ ਹੁੰਦਾ, ਇਸ ਕਰਕੇ ਉਹਦੇ 'ਚ ਹਜ਼ਾਰਾਂ ਗੁਣ ਹੁੰਦੇ ਆ। ਦਵਾਈਆਂ 'ਚ ਵੀ ਪੈਂਦਾ, ਦੇਖੋ ਉਹਦੇ ਅਚਾਰ ਵੀ ਬਣਦੇ ਆ, ਉਹ ਪਸ਼ੂਆਂ ਲਈ ਵੀ ਇਸਤੇਮਾਲ ਹੁੰਦਾ, ਬੰਦਿਆਂ ਲਈ ਵੀ ਇਸਤੇਮਾਲ ਹੁੰਦਾ। ਸੋ ਜਿਹੜੀ ਚੀਜ਼ ਦੇਖੋ ਕੜਵੀ ਹੈ, ਕੌੜੀ ਹੈ, ਟੇਸਟ ਵਧੀਆ ਨਹੀਂ ਹੈ, ਤਾਂ ਉਹਦੇ ਅਸਰ ਵੀ ਓਨੇ ਦੁੱਗਣੇ ਹੁੰਦੇ ਆ। ਤੇ ਨਾਲੇ ਦੂਜਾ, ਕੁਛ ਪਾਉਣ ਲਈ ਕੁਛ ਖੋਹਣਾ ਪੈਂਦਾ ਹੀ ਪੈਂਦਾ। ਜੇ ਆਪਾਂ ਕੌੜੀਆਂ ਦਵਾਈਆਂ ਖਾ ਸਕਦੇ ਹਾਂ ਤਾਂ ਸਰ੍ਹੋਂ ਦਾ ਤੇਲ ਤਾਂ ਕੁਛ ਇੰਨੀ ਕੌੜੀ ਚੀਜ਼ ਹੈ ਨਹੀਂ। ਸੋ ਤੁਸੀਂ ਇਹਨੂੰ ਕਰਕੇ ਜ਼ਰੂਰ ਦੇਖਿਓ। ਇਹਦੇ ਨਾਲ ਹੋਊਗਾ ਇਹ ਵੀ ਜਿਹੜੇ ਤੁਹਾਡੇ ਵਾਲ ਚਿੱਟੇ ਨੇ ਉਹ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੇ ਜਿਹੜੇ ਨਵੇਂ ਵਾਲ ਆਉਣਗੇ ਉਹ ਕਾਲੇ ਆਉਣਗੇ ਤੇ ਮੁੜ ਕੇ ਵਾਲ ਤੁਹਾਡੇ ਚਿੱਟੇ ਨਹੀਂ ਹੋਣਗੇ, ਕਿਉਂਕਿ ਤੁਹਾਡੇ ਸਰੀਰ 'ਚੋਂ ਜਿਹੜਾ ਟੌਕਸਿਕ ਆ ਉਹ ਬਾਹਰ ਨਿਕਲ ਜੂਗਾ ਤੇ ਫਿਰ ਜਦੋਂ ਗੰਦਮੰਦ ਹੀ ਹੈ ਨਹੀਂ ਸਰੀਰ ਦੇ ਵਿੱਚ, ਤਾਂ ਫਿਰ ਉਹ ਚੀਜ਼ਾਂ ਦਾ ਅਸਰ ਨਹੀਂ ਹੋਊਗਾ। ਸੋ ਤਾਂ ਕਰਕੇ ਇਸੇ ਤਰੀਕੇ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਸੇ ਤਰੀਕੇ ਨਾਲ ਕਰਿਓ ਜੀ। ਤਾਂ ਤੁਸੀਂ ਦੇਖੋ ਡਾਈਆਂ ਜਿਹੜੀਆਂ ਉਹਦੇ ਨਾਲ ਬਹੁਤ ਨੁਕਸਾਨ ਨੇ, ਬਹੁਤ ਅੱਖਾਂ 'ਤੇ ਅਸਰ ਪਾਉਂਦੀਆਂ, ਵਾਲਾਂ ਨੂੰ ਨੁਕਸਾਨ ਪਹੁੰਚਾਉਂਦੀਆਂ। ਜਿਹੜੇ ਆਪਾਂ colour ਕਰਦੇ ਹਾਂ ਉਹਨਾਂ ਵਿੱਚ ਵੀ ਕੈਮੀਕਲ ਹੁੰਦੇ ਆ, ਉਹ ਵੀ ਨੁਕਸਾਨ ਪਹੁੰਚਾਉਂਦੇ ਨੇ। ਠੀਕ ਹੈ ਜੀ। ਸੋ ਤਾਂ ਕਰਕੇ Mehndi ਹੈ ਜਿਹੜੀ, ਉਹਦੇ ਨਾਲ ਵੈਸੇ ਹੀ ਜਿਹੜਾ ਆਪਣੇ ਵਾਲਾਂ ਦਾ ਰੰਗ ਆ ਅਜੀਬ ਜਿਹਾ ਹੋ ਜਾਂਦਾ। ਸੋ ਤਾਂ ਕਰਕੇ ਤੁਸੀਂ ਨੋਰਮਲ ਤਰੀਕੇ ਨਾਲ ਜਿਹੜੀ ਆ ਤੁਸੀਂ ਆਪਣੇ ਵਾਲਾਂ ਨੂੰ ਕਾਲਾ ਕਰ ਸਕਦੇ ਹੋ, ਪਰ ਹਾਂ ਟਾਈਮ ਜ਼ਰੂਰ ਲੱਗਦਾ। ਜੇ ਤੁਸੀਂ ਸੋਚੋ ਅੱਜ ਕੀਤਾ ਤੇ ਕੱਲ੍ਹ ਨੂੰ ਤੁਹਾਡੇ ਵਾਲ ਕਾਲੇ ਹੋਣ, ਪਰਸੋਂ ਹੋ ਜਾਣ, ਕਿਉਂਕਿ ਦੇਖੋ ਵੀ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਦੇਸੀ ਨੁਕਤਿਆਂ ਰਾਹੀਂ ਹੁੰਦੀਆਂ ਜਾਂ ਹੈ ਨਾ ਦੇਸੀ ਤਰੀਕਿਆਂ ਨਾਲ ਇਲਾਜ ਹੁੰਦਾ, ਤਾਂ ਉਹਦੇ ਨਾਲ ਰਿਜ਼ਲਟ ਮਿਲਦਾ ਆਪਾਂ ਨੂੰ 100%, ਪਰ ਟਾਈਮ ਲੱਗਦਾ। ਅਤੇ ਆਪਣੇ ਕੋਲ ਸਭ ਤੋਂ ਵੱਡੀ ਆਪਣੀ ਪ੍ਰੋਬਲਮ ਆ ਵੀ ਕੋਲ ਟਾਈਮ ਹੀ ਨਹੀਂ, ਆਪਾਂ ਨੂੰ ਇਹ ਲੱਗਦਾ ਵੀ ਇੱਕਦਮ ਹੀ ਸਾਰਾ ਕੁਛ ਹੋ ਜਾਵੇ। ਸੋ ਪਲੀਜ਼ ਇਹਨੂੰ ਟਰਾਈ ਜ਼ਰੂਰ ਕਰਿਓ, ਟਰਾਈ ਕਰਿਓ ਅਤੇ ਇਹਦੇ ਨਾਲ ਤੁਹਾਡੇ ਪੈਸੇ ਵੀ ਬਚਣਗੇ, ਤੁਹਾਡੀਆਂ ਹੋਰ ਵੀ ਬਿਮਾਰੀਆਂ ਠੀਕ ਹੋਣਗੀਆਂ ਇਹਦੇ ਨਾਲ। ਅਤੇ ਤੁਸੀਂ ਸਿਰਫ ਇਕੱਲੇ ਵਾਲਾਂ ਦੀ ਪ੍ਰੋਬਲਮ ਨਹੀਂ, ਤੁਹਾਡੀ ਸਕਿਨ ਦੀ, ਤੁਹਾਡੇ ਗੋਡਿਆਂ ਦੀ ਪ੍ਰੋਬਲਮ ਉਹ ਵੀ ਤੁਹਾਡੀਆਂ ਖਤਮ ਹੋਣਗੀਆਂ। ਸੋ ਤੁਸੀਂ ਪਲੀਜ਼ ਇਹਨੂੰ ਟਰਾਈ ਜ਼ਰੂਰ ਕਰਿਓ ਜੀ। ਬਾਕੀ ਚਲੋ ਜੀ, ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਇੱਦਾਂ ਦੀ ਹੋਰ ਵਧੀਆ ਇੰਟਰਸਟਿੰਗ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ। ਤੇ ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।